ਇਹਨੇ ਕਿਆ ਕਰਿਆ, ਦੁਕਾਨਾਂ ਢਾਹ ਕੇ ਉੱਥੇ ਨਾ ਕਿਆ ਨੂੰ ਬੇਸਮੈਂਟ ਪੱਟਤੀ, ਜਿਹੜੀ ਕਾ ਚਾਰ ਮੰਜ਼ਿਲ ਦਾ, ਉਹਦੀ ਸਪੇਸ ਨਹੀਂ ਛੱਡੀ ਬਿਲਕੁਲ ਵੀ, ਉਹਦੀ ਨਿਊ ਕੇ ਲਾਗਦੇ ਵੀ ਮਿੱਟੀ ਚੱਕਤੀ। ਇਸ ਕਰਕੇ ਆ ਬੇਸਮੈਂਟ ਗਿਰੀ ਹੈ ਵੀਰੇ ਇਹ।
ਜਿੱਦਾਂ ਨਾ ਮਤਲਬ ਭੂਚਾਲ ਨਹੀਂ ਆ ਜਾਂਦਾ, ਇਦਾਂ ਦਾ ਧਮਕ ਜੀ ਪਈ ਕਾਫੀ ਵੀ ਤੇ ਬਾਹਰ ਗਲੀ 'ਚ ਚੀਕ ਚਿਹਾੜਾ ਪੈ ਗਿਆ ਤੇ ਬਿਲਡਿੰਗ ਗਿਰ ਗਈ, ਬਿਲਡਿੰਗ ਗਿਰ ਗਈ। ਪਹਿਲਾਂ ਸਮਝ ਲੱਗਿਆ ਜੀ, ਜਦੋਂ ਬਾਹਰ ਆ ਕੇ ਦੇਖਿਆ ਤੇ ਕਹਿੰਦੇ ਵੀ ਜਿਹੜੀ ਰੋਇਲ ਜਿਮ ਉਹ ਗਿਰ ਗਈ ਪੂਰੀ। ਲੋਕ ਦੱਸ ਰਹੇ ਵੀ ਨਾਲੇ ਦੇ ਵਿੱਚ ਟ੍ਰੇਨਰ ਤੇ ਜਿਹੜੇ ਮਤਲਬ ਜਿੰਮ 'ਚ ਕਰਨ ਆਉਂਦੇ ਸੀ ਵਰਕਆਊਟ, ਉਹ ਵਿੱਚ ਹੈ ਸ਼ਾਇਦ।
ਉਹ ਦੇਖੋ ਸਾਹਮਣੇ ਤਸਵੀਰ ਦੇ ਵਿੱਚ ਜਿਹੜਾ ਉਹ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਜਿਹੜਾ ਇੱਥੋਂ ਦਾ ਮੌਕੇ ਤੇ ਮੁੰਡਾ ਮਦਦ ਕਰਦਾ ਪਿਆ, ਉਹਦੀ ਝੜਪ ਵੀ ਹੁੰਦੀ ਪਈ ਆ। ਉਹ ਕੋਸ਼ਿਸ਼ ਕਰਦਾ ਪਿਆ ਸੀਗਾ ਇੱਥੋਂ ਮਲਬਾ ਚੁੱਕਣ ਦਾ, ਲੇਕਿਨ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਹੈਗੇ ਨੇ, ਉਹਨੂੰ ਦਬਕੇ ਮਾਰ ਕੇ ਇੱਥੋਂ ਭਜਾਇਆ ਵੀ ਗਿਆ ਹੈਗਾ।
ਇਹ ਮੇਨ ਰੋਡ ਏ। ਇੰਨਾ ਸ਼ੁਕਰ ਕਰੋ, ਬਚਾਓ ਕਰੋ, ਕਿਸੇ ਦੀ ਗੱਡੀ ਨਹੀਂ ਸੀ, ਕਿਸੇ ਦਾ ਬੱਚਾ ਨਹੀਂ ਖੇਲ ਰਿਹਾ ਤੋਰੇ ਨਹੀਂ। ਉਰੇ ਪੰਜ ਸੱਤ ਬੰਦੇ ਬੈਠੇ ਰਹਿੰਦੇ ਨੇ।
ਤੁਸੀਂ ਇਹਨੂੰ ਰੋਕਦੇ ਟੋਕਦੇ ਨਹੀਂ ਸੀਗੇ ਜਦੋਂ ਇਹ
ਯਾਰ ਮੇਰੀ ਗੱਲ ਸੁਣ, ਪੈਸਾ ਉਹ ਖਰਚਣਾ ਕਈ ਬੰਦਿਆਂ ਨੇ ਜਦ ਉਹਨੂੰ ਕਹੇ ਲਿਆ ਵੀ ਰਹਿਣ ਦੇ, ਆ ਕੰਮ ਠੀਕ ਨਹੀਂ ਕਰ ਰਿਹਾ ਹੈਗਾ, ਅਗਲੇ ਪਾ ਪੈਸੇ ਆ, ਅਗਲੇ ਨੇ ਲਾਤੇ। ਹੁਣ ਸਾਰੀ ਗਿਰ ਗਈ ਕਰੋੜਾਂ ਰੁਪਏ ਕੀ। ਹੁਣ ਕੀ ਕਰੂਗਾ? ਦੋ ਦੁਕਾਨਾਂ ਕੀ ਬੇਸਮੈਂਟ ਪਿੱਛੇ ਕਰੋੜਾਂ ਦਾ ਨੁਕਸਾਨ ਹੋ ਗਿਆ। ਬਾਈ ਜੀ, ਪੁਲਿਸ ਵਾਲੇ ਲਾਗ ਨਹੀਂ ਲੱਗਣ ਦੇ ਰਹੇ, ਕਿਆ ਕਰੀਏ? ਉਹ ਮੁੰਡੇ ਦੇ ਸਰੀਆ ਵੜ ਗਿਆ ਯਾਰ, ਇੱਕ ਮੁੰਡੇ ਦੇ ਸਰੀਆ ਵੜ ਗਿਆ। ਪਿੰਡ ਵਾਲੇ ਦੇਖ ਲੈ ਕਿੰਨੇ ਆ, ਜੇ ਥੋੜਾ ਥੋੜਾ ਵੀ ਚੱਕੇ ਨਾ, 2 ਘੰਟੇ ਦਾ ਕੰਮ ਆ ਵੀਰੇ ਉਹਨਾਂ ਦਾ। ਤਿੰਨ ਚਾਰ ਜੇਸੀਬੀਆਂ ਲਾਈ ਪਿਆ। ਡੀ ਵਾਲੇ ਆਏ ਆ ਨਾ, ਕਿਆ ਕਰ ਰਹੇ ਆ ਉਹ ਦੱਸ ਕੇ, ਅੱਧਾ ਘੰਟਾ ਹੋ ਗਿਆ ਉਹਨਾਂ ਨੂੰ ਆਇਆ ਨੂੰ। ਮਾਲਕ ਇਹ ਉਹ ਕਹਿ ਰਿਹਾ ਮੇਰਾ 50,000 ਕੈਸ਼ ਉੱਪਰ ਪਿਆ ਤਾ, ਹੁਣ 50,000 ਨੂੰ ਕਿੱਥੇ ਲੱਭੂਗੇ ਵੀਰੇ ਇਹ? ਉਹਦੇ ਜੇ ਕਿਸੇ ਦੇ ਹੱਥ ਲੱਗ ਗਿਆ, ਅਗਲਾ ਦੇ ਦੂਗਾ।
ਕਈ ਲੋਕਾਂ ਨੇ ਇਸ ਬਿਲਡਿੰਗ ਦੇ ਮਾਲਕ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ ਕਿ ਇਹ ਜੋ ਤੁਸੀਂ ਕਰ ਰਹੇ ਹੋ, ਇਹਦੇ ਨਾਲ ਨੁਕਸਾਨ ਹੋ ਸਕਦਾ ਹੈਗਾ ਵਾ, ਔਰ ਉਹ ਜਿਹੜੀ ਦੁਰਘਟਨਾ ਸੀਗੀ, ਉਹ ਜਿਹੜਾ ਹਾਦਸਾ ਸੀਗਾ, ਉਹ ਵਾਪਰ ਗਿਆ। ਔਰ ਪਿੰਡ ਵਾਲੇ ਜਿਹੜੇ ਹੈਗੇ ਨੇ, ਲਗਾਤਾਰ ਇੱਥੇ ਮਲਬਾ ਚੁੱਕਦੇ ਪਏ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਇੱਟ ਕਰਕੇ ਅੱਗੇ ਤੋਂ ਅੱਗੇ ਇਹ ਜਿਹੜਾ ਮਲਬਾ ਹੈਗਾ ਫੜਾਇਆ ਜਾ ਰਿਹਾ। ਇੱਟਾਂ, ਰੋੜੇ, ਜੋ ਕੁਝ ਵੀ ਹੱਥ ਦੇ ਵਿੱਚ ਆ ਰਿਹਾ, ਉਹ ਅੱਗੇ ਤੋਂ ਅੱਗੇ ਟਰਾਂਸਫਰ ਕੀਤਾ ਜਾ ਰਿਹਾ ਹੈਗਾ, ਤਾਂ ਕਿ ਹੌਲੀ ਹੌਲੀ ਜਿਹੜਾ ਇਹ ਮਲਬਾ ਹੈਗਾ, ਇਹਨੂੰ ਸਾਈਡ ਤੇ ਕੀਤਾ ਜਾ ਸਕੇ।
ਪਿੰਡ ਵਾਲੇ ਨੂੰ ਤੁਹਾਡੇ ਮੂਹਰੇ ਕਿੱਕਣਾ ਧੱਕੇ ਮਾਰ ਰਹੇ ਪੁਲਿਸ ਵਾਲੇ। ਆਪ ਤਾਂ ਆਪ ਉਹ ਮਲਬਾ ਚੱਕ ਰਹੇ ਆ, ਦਿਖਾਓ ਮੈਨੂੰ, ਚੱਕ ਰਹੇ ਕੋਈ ਪੁਲਿਸ ਵਾਲਾ ਮਲਬਾ? ਉਹ ਤਾਂ ਖੜੇ ਆ ਬਸ, ਪਿੰਡ ਵਾਲੇ ਚੱਕ ਰਹੇ ਆ, ਦੇਖ ਲੈ ਪਿੰਡ ਵਾਲੇ ਵੀਰੇ।
ਜਿਹੜੀ ਇਹ ਚਾਰ ਮੰਜ਼ਲ ਤੁਸੀਂ ਕਹਿ ਰਹੇ ਹੋ, ਚਾਰ ਮੰਜ਼ਲਾਂ ਦੇ ਵਿੱਚ ਕੀ ਕੀ ਸੀਗਾ? ਪਹਿਲੇ ਫਲੋਰ ਤੇ, ਦੂਜੇ ਫਲੋਰ ਤੇ, ਤੀਜੇ?
ਵੀਰੇ, ਉਰੇ ਦਾ ਜਿੰਮ ਹੀ ਸੀਗਾ, ਨੀਚੇ ਵੀ ਜਿੰਮ ਸੀਗਾ, ਉਹ ਤੋਂ ਉੱਪਰ ਵੀ ਜਿੰਮ ਸੀਗਾ, ਉਹਦੇ ਉੱਪਰ ਕੁੜੀਆਂ ਦਾ ਜਿੰਮ ਸੀਗਾ।
ਐਕਸਰਸਾਈਜ਼ਸ ਵੀ ਚੱਲਦੀਆਂ ਸੀਗੀਆਂ, ਭੰਗੜਾ ਪ੍ਰੈਕਟਿਸ ਵੀ ਚੱਲਦੀ ਸੀਗੀ। ਮੈਂ ਤੁਹਾਨੂੰ ਦਿਖਾ ਸਕਦਾ ਵਾਂ, ਇਹ ਉਹ ਜਿਮ ਹੈ, ਰਾਇਲ ਜਿਮ। ਵੀਡੀਓਜ਼ ਹੈਗੀ ਨੇ। ਇਹ ਜਿਮ ਦਾ ਟ੍ਰੇਨਰ ਹੈ ਜੀ? ਇਹ ਜਿਮ ਦਾ ਟ੍ਰੇਨਰ ਹੈ। ਮੁੰਡੇ ਦਾ ਨਾਮ ਕੀ ਜਿਮ ਦੇ ਟ੍ਰੇਨਰ ਦਾ?
ਟੋਨੀ, ਟੋਨੀ।
ਟੋਨੀ ਕਹਿੰਦੇ ਆ ਜੀ ਇਸ ਮੁੰਡੇ ਨੂੰ। ਔਰ ਇਹ ਇਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਹੈ। ਅੰਦਰ ਕਾਰਡੀਓ ਦੀਆਂ ਐਕਸਰਸਾਈਜ਼ਸ ਵੀ ਚੱਲਦੀਆਂ ਸੀਗੀਆਂ, ਭੰਗੜਾ ਪ੍ਰੈਕਟਿਸ ਵੀ ਚੱਲਦੀ ਸੀਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਔਰ ਇਹ ਭੰਗੜੇ ਦੀ ਪ੍ਰੈਕਟਿਸ ਚੱਲ ਰਹੀ ਹੈ ਔਰ ਥੱਲੇ ਵੇਟ ਵੀ ਕੀਤਾ ਜਾ
सिग्नल तोड़ा, चालान कटेगा।
जब मैं निकला, सिग्नल ग्रीन ही था।
प्रूफ है क्या?
अरे भाई, राजनीति हो रही है और
ਦੋਸਤੋ, ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ। ਐਨਡੀਆਰਐਫ ਦੀ ਜਿਹੜੀਆਂ ਟੀਮਾਂ ਹੈਗੀਆਂ ਨੇ, ਇੱਥੇ ਪਹੁੰਚ ਚੁੱਕੀਆਂ ਨੇ ਮੌਕੇ ਤੇ ਔਰ ਇਹ ਤਿਆਰੀ ਜਿਹੜੀ ਹੈਗੀ ਆ ਇਸ
जैक है सर, एयर लिफ्टिंग बैग है जिसकी
चार मंजिल की बिल्डिंग है, कितने टाइम में हम निकाल लेंगे? ਇੱਥੇ ਇਕਵਿਪਮੈਂਟਸ ਨੇ, ਇਹ ਲੈ ਕੇ ਅੱਗੇ ਵੱਧਦੇ ਪਏ ਹੈਗੇ ਆ ਔਰ ਇਹ ਕੇਨੀ ਦੇ ਵਿੱਚ ਫਿਊਲ ਹੈ, ਫਿਊਲ ਦੀ ਤੁਸੀਂ ਕੇਨੀ ਦੇਖ ਸਕਦੇ ਹੋ। ਔਰ ਇਹ ਕਟਰ ਜਿਹੜੇ ਹੈਗੇ ਨੇ, ਕਟਰ ਇਸ ਵਕਤ ਰੈਡੀ ਕੀਤੇ ਜਾ ਰਹੇ ਹੈਗੇ ਨੇ, ਕਿਉਂਕਿ ਬੀਮ ਹੋਣਗੇ, ਸਰੀਏ ਹੋਣਗੇ ਅੰਦਰ, ਹੋਰ ਤਰ੍ਹਾਂ ਤਰ੍ਹਾਂ ਦਾ ਜਿਹੜਾ ਮਲਬਾ ਹੈਗਾ, ਉਹਨੂੰ ਕੱਟ ਕੇ ਇਹਨਾਂ ਨੇ ਚਾਰ ਮੰਜ਼ਿਲ ਜਿਹੜੀ ਬਿਲਡਿੰਗ ਹੈਗੀ ਆ, ਉਹ ਜਿਹੜੀ ਢਹਿ ਢੇਰੀ ਹੋਈ ਹੈ ਬਿਲਕੁਲ, ਉਹ ਵੀ ਕੱਢਿਆ ਹੈਗਾ। ਔਰ ਇਹ ਆਪਣਾ ਸਮਾਨ ਜਿਹੜਾ ਹੈਗਾ ਇਸ ਵਕਤ ਮੌਕੇ ਤੇ ਤਿਆਰ ਕਰਦੇ ਪਏ ਆ। इसमें ट्रंक में क्या होता है जी आपके? इसमें क्या होता है सामान?
इक्विपमेंट्स होते हैं, इक्विपमेंट्स।
इक्विपमेंट्स होते हैं।
जी, जी।
ਇਹ ਚਾਰ ਹੈਗਾ ਵਾ, ਉਹ ਬਹੁਤ ਸਮਾਂ ਲੱਗ ਸਕਦਾ ਹੈਗਾ ਕਿ ਜਦੋਂ ਇਹ